ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੁਰਾਤਨ ਸਮੇਂ ਵਿੱਚ ਘਰੇ ਜੇ ਬੰਦੇ ਨੇ ਅਖੰਡ ਪਾਠ ਸਾਹਿਬ ਕਰਾਉਣਾ ਹੋਵੇ, ਸਹਿਜ ਪਾਠ ਕਰਾਉਣਾ ਹੋਵੇ, ਤਾਂ ਉਹਦੀ ਮਰਿਆਦਾ ਪਤਾ ਲੱਗੀ। ਉਹਦੇ ਵਿੱਚ ਕੀ ਹੁੰਦਾ ਸੀ, ਜਦ ਅਸੀਂ ਘਰੇ ਅਖੰਡ ਪਾਠ ਸਾਹਿਬ ਕਰਾਉਣਾ ਜਾਂ ਸਹਿਜ ਪਾਠ ਕਰਾਉਣਾ, ਤੇ ਘਰੇ ਪਹਿਲਾਂ ਪੁੱਛਿਆ ਜਾਂਦਾ ਸੀਗਾ ਤੇ ਦੱਸਿਆ ਜਾਂਦਾ ਸੀ, ਹੁਕਮ ਲਾਇਆ ਜਾਂਦਾ ਸੀਗਾ ਕਿ ਜਦ ਅਖੰਡ ਪਾਠ ਸਾਹਿਬ ਆਰੰਭ ਹੋਊਗਾ, ਘਰੇ ਸਾਰੇ ਵਾਰੀ-ਵਾਰੀ ਜਪਜੀ ਸਾਹਿਬ ਦਾ ਪਾਠ ਕਰਦੇ ਰਹਿਣਗੇ। ਠੀਕ ਹੈ, ਜਦ ਬੰਦਾ ਸਹਿਮਤੀ ਦਿੰਦਾ ਸੀਗਾ ਕਿ ਠੀਕ ਹੈ, ਠੀਕ ਹੈ ਜੀ, ਅਸੀਂ ਇਹ ਸੇਵਾ ਨਿਭਾਵਾਂਗੇ, ਤਦ ਘਰੇ ਜਾ ਕੇ ਪ੍ਰਕਾਸ਼ ਹੁੰਦਾ ਸੀਗਾ। ਘਰੇ ਮਹਾਰਾਜ ਦੀ ਸਵਾਰੀ ਨੂੰ ਲੈ ਕੇ ਜਾਂਦੇ ਸੀਗੇ ਤੇ ਪ੍ਰਕਾਸ਼ ਹੁੰਦਾ ਸੀਗਾ ਤੇ ਸਾਰੇ ਆਪਣੀ ਡਿਊਟੀ ਨਿਭਾਉਂਦੇ ਸੀਗੇ, ਆਪਣੀ ਸੇਵਾ ਨਿਭਾਉਂਦੇ ਸੀਗੇ, ਵਾਰੀ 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 ਜਪਜੀ ਸਾਹਿਬ ਦਾ ਪਾਠ ਕਰਦੇ ਸੀਗੇ ਤੇ ਤਦ ਜਾ ਕੇ ਪਾਠ ਸੰਪੂਰਨ ਹੁੰਦਾ ਸੀਗਾ। ਠੀਕ ਹੈ, ਪਰ ਅੱਜ ਦੇ ਟਾਈਮ 'ਚ ਮਰਿਆਦਾ ਕੀ ਹੈ? ਨਾ ਗੁਰੂ ਘਰੇ ਕਿਸੇ ਨੂੰ ਇਸ ਚੀਜ਼ ਦੀ ਮਰਿਆਦਾ ਬਾਰੇ ਪਤਾ, ਨਾ ਹੀ ਲੋਕਾਂ ਨੂੰ ਪਤਾ ਕਿ ਇਹ ਮਰਿਆਦਾ ਪੁਰਾਤਨ ਮਰਿਆਦਾ, ਇਸ 'ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ। ਅੱਗੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੋਊਗਾ ਕਿ ਸਾਡੇ ਗੁਰੂ ਘਰ ਦੀ ਮਰਿਆਦਾ ਕੀ ਆ। ਜੇ ਚੰਗੀ ਲੱਗੀ ਰੀਲ ਤਾਂ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।